ਲੱਗੇ ਹੋਏ ਸੀ ਯੂ ਐਸ ਏ 'ਚ, ਔਰ ਜਿਹੜੀ ਕਾਲੀ ਸੂਚੀ 'ਚ ਜਿਹੜੇ ਬੱਚਿਆਂ ਦੇ ਨਾਂ ਸੀ, ਪੰਜਾਬ ਦੇ ਨੌਜਵਾਨਾਂ ਦੇ ਨਾਂ ਸੀ, ਪਰਿਵਾਰਾਂ ਦੇ ਨਾਂ ਸੀ,
ਮੇਰੇ ਭਰਾ ਨੇ ਦਿੱਲੀ ਤੋਂ ਆਏ ਸਾਡੇ ਵਾਸਤੇ, ਤੁਹਾਡੇ ਰੂਬਰੂ ਹੋਣ ਵਾਸਤੇ। ਆਪਾਂ ਸਾਰੀਆਂ ਸਰਕਾਰਾਂ ਦੇ ਵੇਖ ਲਈਆਂ ਵਾ। ਢਾਈ ਸਾਲ ਮੰਤਰੀ ਰਹਿ ਚੁੱਕੇ ਧਾਰੀਵਾਲ ਸਾਹਿਬ ਜੇ ਕੁਛ ਨਹੀਂ ਨਾ ਬਾਰਡਰ ਵਾਸਤੇ ਕਰ ਸਕੇ, ਤੇ ਵੀਰੋ ਐਮਪੀ ਬਣ ਕੇ ਕੀ ਕਰਨਾ? ਸਰਕਾਰ ਤੋਂ ਤੇ ਮੋਦੀ ਸਾਹਿਬ ਦੀ ਆ ਗਈ ਆ। ਜੇ ਅਸੀਂ ਆਪਣਾ ਕੈਂਡੀਡੇਟ ਜਿਤਾ ਕੇ ਉਹਨਾਂ ਦੇ ਕੋਲ ਕਰਦੇ ਆ ਨਾ, ਤੇ ਵੀਰੋ ਤਾਂ ਹੀ ਸਾਡਾ ਭਲਾ ਹੋਣਾ ਜੀ, ਤਾਂ ਹੀ ਸਾਡੇ ਕੰਮ ਹੋਣੇ ਜੀ। ਜੇ ਜਿੱਤੇ ਨਾ ਨਾ ਤੇ ਜਿਹੜੀਆਂ ਪਾਈਆਂ ਉਹ ਵੀ ਖੂਹ 'ਚ ਪੈ ਜਾਣਗੀਆਂ। ਉਹ ਵੀਹ ਪਈਆਂ, ਦਸਾਂ ਨੇ ਨਹੀਂ ਪਾਈਆਂ, ਫਰਕ ਇਹਨਾਂ ਕੀ ਰਹਿਣਾ? ਜਿਹੜੀਆਂ ਉਹਨਾਂ ਦਸਾਂ ਨੇ ਨਹੀਂ ਨਾ ਪਾਈਆਂ, ਜੋ ਦਸ ਪਾ ਦੇਣ ਉਹ ਜਿੱਤ ਗਏ ਆ।
ਪੈਲੀਆਂ ਵੇਲੀ ਹੋ ਜਾਣਗੀਆਂ ਹੋ ਜਾਣਗੀਆਂ। ਔਰ ਅੱਜ ਜੋ ਟੂਰਿਜ਼ਮ ਨੂੰ ਲੈ ਕੇ, ਇਨਫਰਾਸਟ੍ਰਕਚਰ ਨੂੰ ਲੈ ਕੇ ਜ਼ਿਲ੍ਹਾ ਅੰਮ੍ਰਿਤਸਰ ਦੇ ਅੰਦਰ ਬਦਲਾਅ ਆਇਆ ਹੈ, ਆਉਣ ਵਾਲੇ ਪੰਜਾਂ ਸਾਲਾਂ 'ਚ ਚਾਰ ਲੱਖ ਕਰੋੜ ਤੋਂ ਜ਼ਿਆਦਾ ਦੀ ਯੋਜਨਾਵਾਂ ਤੁਹਾਡੇ ਅੰਮ੍ਰਿਤਸਰ ਲੋਕ ਸਭਾ ਨੂੰ ਮਿਲਣ ਜਾ ਰਹੀਆਂ ਨੇ। ਭਾਵੇਂ ਤੁਸੀਂ ਜਿਤਾਓ ਨਾ ਜਿਤਾਓ, ਉਹ ਤਦ ਵੀ ਮਿਲਣੀਆਂ ਨੇ। ਪਰ ਜਿਹੜਾ ਬੰਦਾ, ਜਿਹੜੀ ਸਰਕਾਰ, ਜਿਹੜਾ ਪ੍ਰਧਾਨ ਮੰਤਰੀ ਤੁਹਾਡੇ ਬਾਰੇ ਇੰਨਾ ਸੋਚ ਰਿਹਾ, ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਇੱਕ ਵਾਰੀ ਅਸੀਂ ਕਦਮ ਤਾਲ ਮਿਲਾ ਕੇ ਚੱਲੀਏ, ਇੱਕ ਵਾਰੀ ਅਸੀਂ ਭਰੋਸਾ ਕਰਕੇ ਚੱਲੀਏ, ਇੱਕ ਵਾਰੀ ਇਹ ਦੇਖੀਏ ਕਿ ਸਾਡੇ ਬੱਚਿਆਂ ਦਾ ਭਵਿੱਖ ਅੱਗੇ ਕਿੱਦਾਂ ਦਾ ਬਣਦਾ ਹੈ। ਇਹਨਾਂ ਦੇ ਨਾਲ ਲੱਗੇ ਜਾਂ ਸਾਰਿਆਂ ਦੇ ਨਾਲ ਲੱਗੇ ਆ। ਆਜ਼ਾਦੀ ਤੋਂ ਬਾਅਦ ਅੱਜ ਸੱਤਰ ਸਾਲ, ਛਿਹੱਤਰ ਸਾਲ ਹੋ ਗਏ ਨੇ, ਤੇ ਪੰਜਾਂ ਸਾਲਾਂ 'ਚ ਜੇ ਅਸੀਂ ਅੱਜ ਪਹਿਲੀ ਵਾਰੀ ਪਾਰਟੀ ਅਕਾਲੀਆਂ ਤੋਂ ਅੱਡ ਹੋ ਕੇ ਆਪਣੇ ਪੈਰਾਂ ਤੇ ਖੜੀ ਹੋਈ ਹੈ, ਆਪਣੇ ਬੂਤੇ ਤੁਹਾਡੇ ਵਿੱਚ ਆ ਰਹੀ ਹੈ, ਆਪਣੇ ਭਰਾਵਾਂ ਨੂੰ ਲੈ ਕੇ ਵਿੱਚ ਆ ਰਹੀ। ਤੇ ਹੁਣ ਮੇਰੀ ਤੁਹਾਡੇ ਨਾਲ ਇੰਨੀ ਹੀ ਬੇਨਤੀ ਹੈਗੀ ਏ ਕਿ ਇੱਕ ਵਾਰੀ ਭਰੋਸਾ ਕਰਕੇ ਦੇਖੋ, ਔਰ ਉਸ ਭਰੋਸੇ ਦਾ ਸਾਨੂੰ ਕਿਤੇ ਕੋਈ ਨੁਕਸਾਨ ਨਹੀਂ ਹੈ। ਸਿੱਖਾਂ ਔਰ ਪੰਜਾਬ ਦੇ ਹਰ ਪੰਜਾਬੀ ਦੇ ਪੱਖ 'ਚ ਖੜੇ ਨੇ, ਭਾਵੇਂ ਉਹ ਗਰੀਬ ਹੋਵੇ, ਅਮੀਰ ਹੋਵੇ, ਜ਼ਮੀਂਦਾਰ ਹੋਵੇ ਜਾਂ ਉਹਦੇ ਕੋਲ ਜ਼ਮੀਨ।
ਹਾਂਜੀ ਭਲੋਟ ਜੀ, ਤੁਹਾਨੂੰ ਰਾਜਾ ਸਿੰਘ ਹਲਕੇ ਦੇ ਵਿੱਚ ਕਿੱਦਾਂ ਦਾ ਹੁੰਗਾਰਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਲੋਕਾਂ ਨੇ ਇਸ ਵਾਰੀ ਰਾਜਾ ਸਾਂਸੀ ਹਲਕੇ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਸਾਹਿਬ ਨੂੰ ਵੋਟਾਂ ਪਾਉਣੀਆਂ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾਉਣੀਆਂ ਵਾ। ਤੁਸੀਂ ਵੇਖ ਹੀ ਰਹੇ ਜੇ, ਰੋਜ਼ ਮਾਹਲ ਸਾਹਿਬ ਦੀ ਅਗਵਾਈ ਹੇਠ ਹਲਕਾ ਰਾਜਾ ਸਾਂਸੀ ਵਿੱਚ ਅੱਠ ਅੱਠ ਦਸ ਦਸ ਪ੍ਰੋਗਰਾਮ ਹੋ ਰਹੇ, ਪੂਰੇ ਵਧੀਆ ਭਰਵੇਂ ਇਕੱਠ ਹੋ ਰਹੇ ਆ, ਲੋਕਾਂ ਦਾ ਪਿਆਰ ਮਿਲ ਰਿਹਾ ਜੀ। ਭਾਰੀ ਲੀਡ ਨਾਲ ਜਿਤਾਵਾਂਗੇ ਰਾਜਾ ਸਾਂਸੀ ਹਲਕੇ ਤੋਂ ਅਤੇ ਅੰਮ੍ਰਿਤਸਰ ਤੋਂ ਵੀ, ਪੂਰੇ ਲੋਕ ਸਭਾ ਹਲਕੇ ਤੋਂ ਸਰਦਾਰ ਤਰਨਜੀਤ ਸਿੰਘ ਸਮੁੰਦਰੀ ਸਾਹਿਬ ਭਾਰੀ ਲੀਡ ਨਾਲ ਜਿੱਤ ਕੇ ਦਿੱਲੀ ਪਾਰਲੀਮੈਂਟ ਵਿੱਚ ਜਾਣਗੇ ਜੀ।
ਵੋਟਰਾਂ ਦੇ ਸਪੋਰਟਰਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ?
ਮੈਂ ਇਹੋ ਅਪੀਲ ਕਰ ਰਿਹਾ ਜੀ, ਇੱਕ ਤਰੀਕ ਨੂੰ ਵੱਧ ਚੜ੍ਹ ਕੇ ਸਰਦਾਰ ਤਰਨਜੀਤ ਸਿੰਘ ਸੰਧੂ ਸਾਹਿਬ ਨੂੰ ਵੋਟਾਂ ਪਾਓ ਅਤੇ ਭਾਰੀ ਬਹੁਮਤ ਨਾਲ ਜਿਤਾਓ ਜੀ।
ਭਿੰਡੀ ਔਲਖ 'ਚ ਸਰਦਾਰ ਰਵਿੰਦਰ ਸਿੰਘ ਹੁਣਾਂ ਨੇ ਬਹੁਤ ਵੱਡੀ ਭਾਰੀ ਮੀਟਿੰਗ ਕਰਾਈ ਆ ਤੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਤਰਨਜੀਤ ਸਿੰਘ ਸੰਧੂ ਨੂੰ ਤਗੜੇ ਹੋ ਕੇ ਜਿਤਾਵਾਂਗੇ। ਤੇ ਜਿਹੜੇ ਮੇਰੇ ਵੀਰਾਂ ਨੇ ਮੁਸ਼ਕਲਾਂ ਦੱਸੀਆਂ ਸਾਨੂੰ, ਜਿਹੜੇ ਵੀ ਕੰਮ ਇਹਨਾਂ ਦੇ ਅੜੇ ਆ, ਜਿਵੇਂ ਕੱਚੇ ਕੋਠੇ ਲਾ ਲਓ, ਆਹ ਤਾਰਾਂ ਪਿੱਛੇ ਜਾਣੀਆਂ ਲਾ ਲਓ, ਜੋ ਅਸੀਂ ਦੱਸ ਕੇ ਹਟੇ ਆ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ ਇਹਨਾਂ ਨੂੰ ਕੱਚੇ ਕੋਠੇ ਪਵਾ ਕੇ ਦੇਣੇ ਤੇ ਸ਼ੈੱਡ ਪਵਾ ਕੇ ਦੇਣੇ। ਤੇ ਕਣਕ ਜਿਹੜੀ ਹੈ ਇਹਨਾਂ ਨੂੰ ਅੱਠ ਕਿਲੋ ਮਿਲਦੀ ਹੈ ਨਾ, ਉਹ ਜਿੰਨੀ ਦਿੱਲੀਓਂ ਆਊਗੀ ਮੋਦੀ ਸਾਹਿਬ ਵੱਲੋਂ ਉਨੀ ਪੂਰੀ ਦੀ ਪੂਰੀ ਦਵਾਵਾਂਗੇ। ਅਸੀਂ ਇਹਨਾਂ ਨਾਲ ਵਾਅਦਾ ਕਰਕੇ ਚੱਲੇ ਹਾਂ ਤੇ ਇਹਨਾਂ ਸਾਨੂੰ ਵਿਸ਼ਵਾਸ ਦਵਾਇਆ ਏਡੇ ਵੱਡੇ ਹੰਗਾਮੀ ਮੀਟਿੰਗ ਦੇ ਵਿੱਚ ਵੀ ਅਸੀਂ ਤਗੜੇ ਹੋ ਕੇ ਸਮੁੰਦਰੀ ਸਾਹਿਬ ਨੂੰ ਜਿਤਾਉਣਾ ਵਾ। ਇਹੋ ਮੇਰੀਆਂ ਬੇਨਤੀਆਂ ਨੇ ਇਹਨਾਂ ਅਗਾੜੀ, ਇਹੋ ਮੇਰਾ
ਜੀ।
ਹਾਂਜੀ।
ਅੱਜ ਭਿੰਡੀ ਔਲਖ 'ਚ ਵਰਿੰਦਰ ਸਿੰਘ ਜੀ ਨੇ ਮੀਟਿੰਗ ਕਰਾਈ ਏ ਔਰ ਇਲਾਕੇ ਦੇ ਲੋਕਾਂ ਦਾ ਜੋਸ਼ ਦੇਖ ਕੇ ਔਰ ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ, ਮਾਨਯ ਪ੍ਰਧਾਨ ਮੰਤਰੀ ਮੋਦੀ ਜੀ ਔਰ ਇੱਥੋਂ ਦੇ ਜਿਹੜੇ ਕੈਂਡੀਡੇਟ ਹੈਗੇ ਨੇ ਸਮੁੰਦਰੀ ਜੀ, ਉਹਨਾਂ ਦੇ ਪੱਖ ਵੱਲ ਉਹਨਾਂ ਦਾ ਪਿਆਰ ਦੇਖ ਕੇ ਔਰ ਸਮਰਥਨ ਦੇਖ ਕੇ ਲੱਗਦਾ ਹੈ ਕਿ ਅੱਜ ਪੰਜਾਬ ਦੇ ਅੰਦਰ ਜਿਹੜੀ ਬਦਲਾਓ ਦੀ ਹਵਾ ਚੱਲੀ ਏ, ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਆਪਣੇ ਦਮ 'ਤੇ ਇਕੱਲਿਆਂ ਮੈਦਾਨ 'ਚ ਉਤਰੀ ਏ ਔਰ ਕੇਂਦਰ ਦੀਆਂ ਯੋਜਨਾਵਾਂ ਔਰ ਮਾਨਯ ਪ੍ਰਧਾਨ ਮੰਤਰੀ ਜੀ ਦਾ ਜੋ ਸਿੱਖਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਔਰ ਪੰਜਾਬ ਦੇ ਪ੍ਰਤੀ ਸਨੇਹ ਹੈਗਾ, ਤੇ ਯਕੀਨ ਮੰਨਿਓ ਕਿ ਕੇਂਦਰ ਸਰਕਾਰ ਵੱਲੋਂ ਆਈ ਹਰ ਯੋਜਨਾ ਪੰਜਾਬ ਵਾਸੀਆਂ ਨੂੰ ਮਿਲੇਗੀ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ 'ਚ ਦੇਸ਼ ਦੇ ਅੰਦਰ ਸਭ ਤੋਂ ਵੱਖ ਔਰ ਵਿਰਲਾ ਔਰ ਸਭ ਤੋਂ ਅੱਗੇ ਦਾ ਸੂਬਾ ਨਜ਼ਰ ਆਏਗਾ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਨਾਲ ਸਮੁੰਦਰੀ ਜੀ ਨੂੰ ਜਿਤਾਓ, ਭਾਰਤੀ ਜਨਤਾ ਪਾਰਟੀ ਦਾ ਸਮਰਥਨ ਕਰੋ ਔਰ ਮਾਨਨੀय ਪ੍ਰਧਾਨ ਮੰਤਰੀ ਜੀ ਦੇ ਮੋਢਿਆਂ ਨੂੰ ਮਜ਼ਬੂਤ ਕਰਕੇ ਅਸੀਂ ਉਹਨਾਂ ਨੂੰ ਪੰਜਾਬ ਦੇ ਪੱਖ 'ਚ ਵੱਧ ਤੋਂ ਵੱਧ ਕੰਮ ਕਰਨ ਦਾ ਹੋਕਾ ਦੇਈਏ।